ਸਤਿ ਸ਼੍ਰੀ ਅਕਾਲ ਜੀ। ਸੋ ਬਹੁਤ ਸਾਰੇ ਕਮੈਂਟ ਬਾਕਸ ਦੇ ਵਿੱਚ ਮੈਸੇਜਿਸ ਆ ਰਹੇ ਸੀ ਕਿ ਸਾਨੂੰ ਵੀ ਜਿਹੜੀ ਪੰਜਾਬੀ ਦੇ ਅੱਖਰਾਂ ਦੀ ਬਣਤਰ ਸਿਖਾਓ, ਤੇ ਮੈਂ ਕੋਸ਼ਿਸ਼ ਕਰ ਰਹੀ ਹਾਂ, ਪਰ ਮੈਂ ਤੁਹਾਡੇ ਨਾਲ ਇੱਕ ਗੱਲ ਇਹ ਜ਼ਰੂਰ ਸਾਂਝੀ ਕਰਨਾ ਚਾਹਾਂਗੀ ਕਿ ਬਹੁਤ ਸਾਰੇ ਅਧਿਆਪਕ ਸਾਹਿਬਾਨ ਨੇ, ਉਹਨਾਂ ਦੀ ਲਿਖਾਈ ਬਹੁਤ ਸੋਹਣੀ ਆ। ਤੇ ਚਲੋ, ਜਿੰਨਾ ਕੁ ਮੇਰੇ ਕੋਲ ਇਹ ਗੁਣ ਹੈਗਾ ਆ, ਮੈਂ ਤੁਹਾਡੇ ਤੱਕ ਜ਼ਰੂਰ ਪੁੱਜਦਾ ਕਰਨਾ ਚਾਹਾਂਗੀ। ਸੋ ਅੱਜ ਮੈਂ ਇੱਕ ਨਿੱਕੀ ਜਿਹੀ ਕੋਸ਼ਿਸ਼ ਕਰਨ ਲੱਗੀ ਹਾਂ ਕਿ ਤੁਹਾਨੂੰ ਪੰਜਾਬੀ ਦੀ ਲਿਖਾਈ ਦੀ ਅੱਜ ਅਸੀਂ ਸ਼ੁਰੂਆਤ ਕਰਾਂਗੇ ਔਰ ਜਿਹੜੇ ਸਭ ਤੋਂ ਸੌਖੇ ਅੱਖਰ ਨੇ, ਉੱਥੋਂ ਅਸੀਂ ਸ਼ੁਰੂ ਕਰਾਂਗੇ, ਕਿਉਂਕਿ ਕੋਈ ਵੀ, ਸੋ ਜਦੋਂ ਵੀ ਅਸੀਂ ਬੱਚੇ ਨੂੰ ਪੰਜਾਬੀ ਦੀ ਲਿਖਾਈ ਦੀ ਸ਼ੁਰੂਆਤ ਕਰਾਉਣੀ ਆ ਨਾ, ਤਾਂ ਅਸੀਂ ਹਮੇਸ਼ਾ ਸੌਖੇ ਤੋਂ ਸੌਖਾ ਜਿਹੜਾ ਅੱਖਰ ਉਹ ਲੈਣਾ, ਜਿਵੇਂ ਰਾਰਾ ਹੋ ਗਿਆ, ਹਾਹਾ ਹੋ ਗਿਆ, ਗੱਗਾ। ਇਹ ਤਿੰਨਾਂ ਜਿਹੜੇ ਅੱਖਰਾਂ ਦੀ ਜਿਹੜੀ ਬਣਤਰ ਆ ਨਾ, ਉਹ ਬਿਲਕੁਲ ਮਿਲਦੀ ਜੁਲਦੀ ਆ। ਤੇ ਕਾਪੀ ਅਸੀਂ ਲੈਣੀ ਆ, ਤਿੰਨ ਲਾਈਨਜ਼ ਵਾਲੀ ਅਸੀਂ ਕਾਪੀ ਲਵਾਂਗੇ, ਤਿੰਨ ਲਕੀਰੀ ਜਿਹਨੂੰ ਅਸੀਂ ਕਹਿ ਦਿੰਨੇ ਆ। ਤੇ ਦੂਸਰੇ ਨੰਬਰ ਤੇ ਹਮੇਸ਼ਾ ਪੈਨਸਲ ਦੇ ਨਾਲ ਹੀ ਸ਼ੁਰੂਆਤ ਕਰਨੀ ਆ। ਤੋਂ ਦੀ ਬਣਤਰ ਵੇਖਦੇ ਆ। ਮੰਨ ਲਓ ਅਸੀਂ ਇੱਕ ਲਾਈਨ ਲਾਤੀ, ਤਿੰਨ ਲਾਈਨਾਂ ਮੈਂ ਲਾ ਲਈਆਂ, ਉਮੀਦ ਕਰਦੀ ਹਾਂ ਤੁਹਾਨੂੰ ਨਜ਼ਰ ਆ ਰਹੀਆਂ ਹੋਣਗੀਆਂ। ਤਾਂ ਰਾਰੇ ਦੀ ਦੇਖੋ, ਉੱਪਰੋਂ ਮੈਂ ਥੱਲੇ ਨੂੰ ਲਾਈਨ ਲੈ ਕੇ ਆਉਂਗੀ, ਲੈ ਕੇ ਆਈ, ਤਾਂ ਜਿਹੜੀ ਤੀਜੀ ਲਾਈਨ ਆ, ਉੱਪਰੋਂ ਮੈਂ ਰੁਕਣਾ, ਉਸ ਤੋਂ ਬਾਅਦ ਇੱਥੇ ਥੋੜ੍ਹੀ ਜਿਹੀ ਅਸੀਂ ਗੁਲਾਈ ਦੇ ਦੇਣੀ ਆ। ਗੁਲਾਈ ਦੇਣ ਤੋਂ ਬਾਅਦ ਫਿਰ ਜਿਹੜੀ ਵਿੱਚ ਵਾਲੀ ਲਾਈਨ ਆ, ਉਹ ਤੋਂ ਥੋੜ੍ਹਾ ਜਿਹਾ ਉੱਪਰ ਜਾ ਕੇ ਮਿਲਾ ਦੇਣਾ। ਠੀਕ ਆ, ਇਹ ਹੈਗਾ ਸਾਡਾ ਰਾਰਾ। ਉਸ ਤੋਂ ਬਾਅਦ ਆਉਨੇ ਆ ਅਸੀਂ ਹਾਹੇ ਤੇ। ਓਨੀ ਹੀ ਲਾਈਨ ਅਸੀਂ ਫੇਰ ਰੱਖਾਂਗੇ ਜਿੰਨੀ ਲਾਈਨ ਅਸੀਂ ਰਾਰੇ ਦੇ ਲਈ ਰੱਖੀ ਸੀ। ਉਸ ਤੋਂ ਬਾਅਦ ਇੱਥੋਂ ਸ਼ੁਰੂ ਕਰਕੇ ਸੇਮ ਉਹੀ ਬਣਤਰ ਆਏਗੀ। ਦੇਖੋ, ਥੋੜ੍ਹਾ ਜਿਹਾ ਪਹਿਲਾਂ ਇੱਥੇ ਠਹਿਰਾਅ ਦੇ ਕੇ, ਇੱਥੇ ਗੁਲਾਈ ਦੇ ਕੇ, ਇੱਥੇ ਗੁਲਾਈ ਦੇ ਕੇ, ਫਿਰ ਉੱਪਰ ਨੂੰ ਜਾ ਕੇ ਥੋੜ੍ਹਾ ਜਿਹਾ ਅੰਦਰ ਬਾਹਰ ਕਰਕੇ ਤੇ ਇੱਥੇ ਛੱਡ ਦੇਣਾ। ਸੋ ਇਹ ਹੋ ਗਿਆ ਸਾਡਾ ਹਾਹਾ। ਜਦੋਂ ਤਾਂ ਅਸੀਂ, ਮਤਲਬ, ਮੰਨ ਲਓ ਸਾਨੂੰ ਪੂਰੀ ਤਰ੍ਹਾਂ ਪਕੜ ਆ, ਅਸੀਂ ਇੱਥੇ ਠਹਿਰਾਅ ਨਹੀਂ ਦੇਣਾ, ਸਿੱਧਾ ਹੀ ਗੁਲਾਈ ਜਿਹੜੀ ਆ ਉਹ ਦੇ ਦੇਣੀ ਆ। ਪਰ ਕਿਉਂਕਿ ਮੈਂ ਤੁਹਾਨੂੰ ਸਿਖਾ ਰਹੀ ਆ, ਇਸ ਕਰਕੇ ਮੈਨੂੰ ਇੱਥੇ ਠਹਿਰਾਅ ਦੇਣਾ ਪੈਂਦਾ ਤੇ ਇੱਥੋਂ ਥੋੜ੍ਹੀ ਜਿਹੀ ਜਿਹੜੀ ਫਾਰਮੇਸ਼ਨ ਆ, ਉਹਦੇ 'ਚ ਫਰਕ ਵੀ ਆਉਂਦਾ। ਤਾਂ ਜਦੋਂ ਤੁਸੀਂ ਸਿੱਖ ਜਾਓਗੇ ਤਾਂ ਨਿਰੰਤਰ ਤੁਹਾਡਾ ਹੱਥ ਚੱਲਦਾ ਰਹੇਗਾ, ਤਾਂ ਫਿਰ ਇੱਥੋਂ ਬਿਲਕੁਲ ਜਿਹੜੀ ਬਣਤਰ ਆ ਉਹ ਬਹੁਤ ਸੋਹਣੀ ਆਏਗੀ, ਗੁਲਾਈ ਬਹੁਤ ਸੋਹਣੀ ਆਏਗੀ। ਹੁਣ ਅਸੀਂ ਗੱਗਾ, ਗੱਗਾ ਹੈ ਤਾਂ ਇਹਦੀ ਵੀ ਉਹੀ ਬਣਤਰ, ਓਨੀ ਹੀ ਅਸੀਂ ਦੇਖੋ ਲਾਈਨ ਜਿਹੜੀ ਆ ਉਹ ਲਾ ਲੈਣੀ ਆ। ਉਸ ਤੋਂ ਬਾਅਦ ਇੱਕ ਚੀਜ਼ ਦਾ ਫਰਕ ਆ, ਦੇਖੋ ਹਾਹਾ ਤੇ ਰਾਰਾ, ਇਹਨਾਂ ਦੋਵਾਂ ਨੇ ਜਿਹੜੀ ਥਾਂ ਘੇਰੀ ਆ ਉਹ ਮਤਲਬ ਬਿਲਕੁਲ ਸੇਮ ਆ, ਇੱਕੋ ਜਿਹੀ ਆ। ਹੁਣ ਜਦੋਂ ਗੱਗਾ ਪਾਉਣਾ ਹੈ ਨਾ, ਗੱਗੇ ਦੇ ਲਈ ਆਹ ਚੀਜ਼ ਜਿਹੜੀ ਆ ਅਸੀਂ ਹੁਣ ਇੱਥੇ ਗੋਲਾਈ ਦੇਵਾਂਗੇ ਸੇਮ ਉਦਾਂ ਹੀ, ਪਰ ਹਾਹੇ ਤੇ ਰਾਰੇ ਨਾਲੋਂ ਸਾਡੀ ਆਹ ਚੀਜ਼ ਛੋਟੀ ਹੋਏਗੀ, ਬਾਕੀ ਬਣਤਰ ਸੇਮ ਹੋਏਗੀ, ਕਿਉਂਕਿ ਗੱਗੇ ਦੇ ਨਾਲ ਇੱਕ ਡੰਡੀ ਵੀ ਆਉਣੀ ਆ, ਠੀਕ ਆ। ਤਾਂ ਉਸ ਹਿਸਾਬ ਨਾਲ ਕਿ ਗੱਗੇ ਦੇ ਨਾਲ ਡੰਡੀ ਆ ਕੇ ਫੇਰ ਉਹ ਉਨੀ ਥਾਂ ਘੇਰੇ, ਅਸੀਂ ਉਸ ਹਿਸਾਬ ਨਾਲ ਜਿਹੜਾ ਆ ਉਹ ਗੱਗਾ ਜਿਹੜਾ ਵਾ ਉਹਦੀ ਜਿਹੜੀ ਬਣਤਰ ਆ ਉਹਨੂੰ ਕੰਪਲੀਟ ਕਰਾਂਗੇ। ਸੋ ਇਹ ਸੀ ਰਾਰਾ, ਹਾਹਾ ਤੇ ਗੱਗਾ। ਉਮੀਦ ਕਰਦੀ ਹਾਂ ਕਿ ਤੁਸੀਂ ਇਸ ਬਣਤਰ ਨੂੰ ਚੰਗੀ ਤਰ੍ਹਾਂ ਸਮਝ ਲਿਆ ਹੋਵੇਗਾ। ਸੋ ਇਹਦੀ ਵੱਧ ਤੋਂ ਵੱਧ ਤੁਸੀਂ ਪ੍ਰੈਕਟਿਸ ਕਰਨੀ ਆ। ਮੰਨ ਲਓ ਅੱਜ ਤੁਸੀਂ ਤਿੰਨ ਅੱਖਰ ਸਿੱਖੇ ਆ, ਤਾਂ ਤੁਸੀਂ ਕਾਪੀ ਲੈਣੀ ਆ ਤਿੰਨ ਲਾਈਨਸ ਵਾਲੀ ਤੇ ਉਹਦੇ ਤੇ ਪੈਨਸਲ ਦੇ ਨਾਲ ਅਭਿਆਸ ਕਰਨਾ ਆ। ਪੈਨਸਲ ਤੋਂ ਬਾਅਦ ਪੈਨ ਤੇ ਬਾਅਦ ਤੁਸੀਂ ਪੈਨ ਤੇ ਜਾਣਾ, ਪੈਨ ਤੋਂ ਬਾਅਦ ਤੁਸੀਂ ਕਲਮ ਤੇ ਜਾਣਾ ਆ ਤੇ ਤੁਸੀਂ ਜ਼ਰੂਰ ਜਿਹੜਾ ਆ ਇਹ ਗੁਰਮੁਖੀ ਲਿਖਣੀ ਸਿੱਖ ਜਾਓਗੇ, ਜਿਹੜੀ ਪ੍ਰੋਪਰ ਇਹਦੀ ਬਣਤਰ ਆ ਉਹਨੂੰ ਸਿੱਖ ਜਾਓਗੇ। ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ। ਧੰਨਵਾਦ ਜੀ।